ਚੜ੍ਹਦੇ ਮੱਲ ਕਹਿੰਦੇ ਲੰਡੇ ਕੈਚ ਆ ਗਏ ਐ, ਵੱਡੇ ਵੱਡੇ ਸਟਾਰ ਆ ਗਏ ਐ। ਛੰਨਾ ਵਾਲਾ ਭੂਰੀ ਆ ਗਿਆ, ਖੀਰਾ ਵਾਲੀਆ ਬੁਲਟ ਆ ਗਿਆ।
ਕੌਣ ਆ ਗਿਆ? ਦੁੱਗ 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 ਕਬੱਡੀ ਦਾ।
ਦੁੱਗ ਦੁੱਗ ਵੀ ਆ ਗਿਆ।
ਖੁਸ਼ੀ ਆ ਗਿਆ।
ਇੱਕ ਬੇਨਤੀ ਵੀ, ਜੇ ਅੱਜ ਦੇ ਪਲੇਅਰ ਵਧੀਆ ਲੱਗੇ, ਇੱਕ ਵਾਰੀ ਲੰਡੇ ਕਹਿ ਤਾੜੀਆਂ ਵਾਲੇ।
ਖੁਸ਼ੀ ਆ ਗਿਆ। ਆਓ ਪਿਆਰ ਦੇ ਹੱਥ ਜੇ ਹਿਲਾ ਕੇ ਦੁੱਗਾ ਵਾਲਾ ਗਿੱਲ ਕਰਦਾ ਫਿਰਦਾ, ਉਹ ਬੱਲੇ ਜਾਣ ਜੋਗਿਆ। ਇੱਕ ਵਾਰੀ ਜ਼ੋਰਦਾਰ ਤਾੜੀਆਂ ਖੁਸ਼ੀ ਦੇ ਲਈ।
ਇਧਰ ਛੰਨਾ ਵਾਲਾ ਪੂਰੀ ਆ।
ਨੌਜਵਾਨ ਸੁਖਰਾਜ ਰੋਡੇ ਵਰਗੇ, ਬੱਬੂ ਵਰਗੇ। ਆਹ ਇਧਰਲੇ ਪਾਸੇ ਦੋਗਾਂ ਵਾਲਾ, ਆਹ ਦੋਗਾਂ ਵਾਲਾ ਕੋਸ਼ਿਸ਼ ਕਰਦਾ, ਕਰਾਉਂਦਾ ਦੁੱਗ ਦੁੱਗ। ਹੁਣ ਡੱਕਣ ਦੀ ਕੋਸ਼ਿਸ਼ ਚੱਲਦੀ ਹੋਈ, ਬੱਲੇ ਬੱਲੇ ਹੋਈ ਪਈ ਹੈ। ਕਮਾਲ ਦੋ ਖਿਡਾਰੀ ਐਨ ਜੂ ਦੇ, ਇੱਕ ਪਾਸੇ ਮੁੰਡਾ ਨਵਾਂ ਨਕੋਰ, ਦੂਸਰੇ ਪਾਸੇ ਤਜਰਬਾ ਵੱਡਾ। ਖੇਡ ਕਬੱਡੀ ਵੱਡੀ, ਆਹ ਕਮਾਲ ਹੁੰਦੀ ਹੋਈ ਤੇ ਪੁਆਇੰਟ।